ਜੱਸੀ, ਪਾਣੀ ਲੈ ਕੇ ਆ।
ਲਿਆਈ ਜੀ।
ਓਹੋ, ਅੱਛਾ।
ਤਨਖਾਹ ਮਿਲ ਗਈ ਜੀ?
ਨਾ, ਤਨਖਾਹ ਤਾਂ ਨਹੀਂ ਮਿਲੀ ਹੈਗੀ।
ਕਿਉਂ?
ਉਹ ਇਸ ਵਾਰ ਨਾ ਸੇਠਾਂ ਦਾ ਮੁੰਡਾ ਢਿੱਲਾ ਹੋ ਰਿਹਾ, ਤਾਂ ਕਰਕੇ ਨਾ ਵੀ ਤਨਖਾਹ ਮਿਲੀ ਨਹੀਂ। ਡੀਐਮਸੀ ਦਾਖਲ ਕਰ ਰੱਖਿਆ ਹੈ ਤੇ ਅ- ਅਗਲੇ ਮਹੀਨੇ ਮਿਲੂਗੀ ਆਪਾਂ ਨੂੰ।
ਮੁੰਡਾ ਉਹਨਾਂ ਦਾ ਬਿਮਾਰ ਆ ਜੀ, ਤਨਖਾਹ ਸੱਤ ਹਜ਼ਾਰ ਆ, ਉਹ ਕਿਹੜਾ ਪੰਜਾਹ ਹਜ਼ਾਰ ਦਿੰਦੇ ਆਪਾਂ ਨੂੰ?
ਕਮਲੀਏ, ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੈਗਾ। ਉਹਨੂੰ ਮੈਂ ਤੁਹਾਨੂੰ ਦੱਸਿਆ ਨਾ, ਮੁੰਡਾ ਢਿੱਲਾ ਹੋ ਰਿਹਾ ਇਸ ਵਾਰ ਨਾ, ਉਹ ਉਲਝੇ ਪਏ ਨੇ। ਮੇਰਾ ਤਾਂ ਕਰਕੇ ਮਨ ਨਹੀਂ ਕਰਿਆ ਹੈਗਾ ਉਹਨਾਂ ਨੂੰ ਉਹ ਕਹਿਣ ਨੂੰ।
ਰੱਬ ਦੇ ਰੰਗਾਂ ਦਾ ਤਾਂ ਪਤਾ ਨਹੀਂ ਜੀ, ਮੇਰੀ ਜ਼ਿੰਦਗੀ ਤਾਂ ਪਹਿਲੀ ਫਿੱਕੀ ਪਾਤੀ।
ਕੀ ਤੇਰੇ ਰੰਗ ਫਿੱਕੇ ਪੈ ਗਏ, ਮੈਨੂੰ ਦੱਸ ਤਾਂ ਦੇ।
ਮੇਰੇ ਕੋਲੇ ਜੀ ਦੋ ਸੂਟ ਨੇ, ਉਹੀ ਧੋ ਲੈਣੀ, ਉਹੀ ਪਾ ਲੈਣੀ ਆ। ਉਹ ਗਵਾਂਢਣ ਦੇਖ ਲਾ, ਉਹਦੇ ਕੋਲੇ ਚਾਰ ਚਾਰ ਸੂਟ ਨੇ, ਨਿੱਤ ਨਵਾਂ ਬਦਲਦੀ ਆ।
ਉਹਨਾਂ ਕੋਲੇ ਪੱਚੀ ਕਿੱਲੇ ਨੇ, ਆਪਾਂ ਦੁਕਾਨਦਾਰੀ ਨਾਲ ਟਾਈਮ ਪਾਸ ਕਰਦੇ ਆ ਤੇ ਕਿਸੇ ਦਾ ਪੱਕਾ ਦੇਖ ਕੇ ਕੱਚਾ ਨਹੀਂ ਢਾਈਂਦਾ ਨਾਲੇ।
ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਸੂਟ ਲੈਣੇ ਆ।
ਕੋਈ ਗੱਲ ਨੀ, ਤਨਖਾਹ ਲੈਣ ਦੇ, ਤੈਨੂੰ ਮੈਂ ਸੂਟ ਲੈ ਕੇ ਦੇ ਦੂੰ।
ਇੱਕ ਤਾਂ ਚੁੱਲ੍ਹੇ ਨੇ ਮੇਰਾ ਰੰਗ ਖਾ ਲਿਆ, ਉੱਤੋਂ ਨੰਗ ਮੇਰੇ ਪੱਲੇ ਪੈ ਗਿਆ। ਕੋਈ ਸ਼ੌਂਕ ਚਾਅ ਨਹੀਂ ਪੂਰਾ ਹੋਇਆ ਮੇਰਾ ਤਾਂ ਜ਼ਿੰਦਗੀ ਦਾ, ਨਰਕ ਬਣੀ ਪਈ ਆ ਜ਼ਿੰਦਗੀ।
ਫੱਟ ਕਬੱਡੀ। ਮੰਮੀ, ਰੋਟੀ ਬਣ ਗਈ?
ਕਿੱਥੇ ਬਣ ਗਈ? ਹੁਣ ਤਾਂ ਹਜੇ ਅੱਗ ਬਾਲੀ ਹੈਗੀ ਮੈਂ। ਤੇਰੇ ਪਿਓ ਨੇ ਕਿਹੜਾ ਸਿਲੰਡਰ ਲਿਆ ਕੇ ਦਿੱਤਾ ਵੀ ਤੈਨੂੰ ਉਹ ਤੇ ਲਾ ਕੇ ਦੇਦਾ ਪਰੌਂਠੇ? ਕਿੱਥੋਂ ਆਇਆ ਡੱਕ ਮਾਰ ਕੇ?
ਮੈਂ ਤਾਂ ਕਬੱਡੀ ਖੇਡ ਕੇ ਆਇਆ।
ਆਇਆ ਵੱਡਾ ਦਾਰੇ ਦਾ ਮੁੰਡਾ। ਮਾਂ ਪਾਥੀਆਂ ਪਾਤੀ ਫਿਰਦੀ ਆ, ਮੁੰਡਾ ਗਹਾਰੇ ਵੇਚਦਾ ਫਿਰਦਾ। ਲਹੂ ਪੀ ਰੱਖਿਆ ਇਹਨਾਂ ਨੇ।
ਲੈ ਵੀ ਭਿੰਦੇ, ਐ ਕਰ ਕੇ ਮਾਰ ਮਰੂਤੀ ਦੇ ਕੱਪੜਾ ਗਿਆ ਤੇ ਲੈ ਵਾਹਿਗੁਰੂ ਦਾ ਨਾਂ ਗਿਆ। ਹੋ ਤੇਰੇ ਟਿੱਲੇ ਤੋਂ ਤੂਤ ਦੀ ਆ ਹੀਰ ਦੀ, ਆ ਲੈ ਵੇਖ ਗੋਰਖਾਂ ਉੜਦੀ ਹੈ ਫੁਲਕਾਰੀ।
ਆ ਲਓ ਜੀ ਰੋਟੀ, ਅੱਜ ਤਨਖਾਹ ਲੈ ਕੇ ਆਇਓ।
ਹਾਂ, ਕੋਈ ਗੱਲ ਨਹੀਂ, ਮੈਂ ਜਾ ਕੇ ਕਹਿਣਾ ਸੇਠਾਂ ਨੂੰ, ਦੇਖਦਾ ਸੇਠ ਆਏ ਹੋਏ ਨਾ, ਰੱਬ ਦਾ ਨਾਂ ਲੈ ਕੇ ਕਿਰਾਂ ਤੇ ਫਿਰ ਲੈ ਕੇ ਆਉਂਗਾ ਮੈਂ।
ਇਹਨੂੰ ਵੀ ਠਾਵਾਂ ਮੁੰਡੇ ਨੂੰ, ਗੋਡੇ ਗੋਡੇ ਸੂਰਜ ਚੜ ਗਿਆ, ਇਹ ਹਲੇ ਸੁੱਤਾ ਹੀ ਪਿਆ। ਬੇ ਮੁੰਡਿਆ, ਉੱਠ ਖੜ, ਤੇਰਾ ਪਿਓ ਕਦੋਂ ਦਾ ਗਿਆ ਵਾ, ਤੂੰ ਵੀ ਵਗ ਜਾ ਸਕੂਲ ਸਕਾਲ।
ਮੈਂ ਨਹੀਂ ਆਂਦਾ ਸਕੂਲ।
ਕਿਉਂ ਨਹੀਂ ਜਾਂਦਾ?
ਮੇਰੇ ਤਾਂ ਪੱਟ ਫੁੱਲੇ ਪਏ ਆ।
ਕਾਹਦੇ ਨਾਲ ਖੁੱਲ ਗਏ ਪੱਟ ਤੇਰੇ?
ਉਹ ਕੱਲ ਕਬੱਡੀ ਨਹੀਂ ਸੀ ਖੇਡੀ ਤੇ ਉਹ ਭੋਲੇ ਕੇ ਮੁੰਡੇ ਨੇ ਕੈਂਚੀ ਮਾਰੀ।
ਆਇਆ ਵੱਡਾ ਸਟਾਰ।
ਮੈਂ ਤਾਂ ਖਰਾਕ ਖਰੂਕ ਲਿਆ ਕੇ ਦੋ, ਬਦਾਮ ਬਦੂਮ, ਮੈਂ ਤਾਂ ਕਬੱਡੀ ਖੇਡਿਆ ਕਰੂੰ।
ਖੇਡਿਆ ਕਰੂ ਇਹ ਕਬੱਡੀ? ਤੇਰਾ ਪਿਓ ਤਾਂ ਤਨਖਾਹ ਤੇ ਸੱਤ ਹਜ਼ਾਰ ਲੈਂਦਾ, ਉਹ ਵੀ ਡੀਸੀ ਲੱਗਿਆਗਾ।
ਮੈਨੂੰ ਨਹੀਂ ਪਤਾ ਬਈ, ਆਪਾਂ ਨੂੰ ਤਾਂ ਖਰਾਕ ਲਿਆ ਕੇ ਦੋ, ਨਾਲੇ ਪਹਿਣ ਦੋ ਹੁਣ ਨਾਲੇ। ਹਾਂ,
ਜਿਹੜੇ ਹਿਸਾਬ ਦੇ ਤੇਰੇ ਲੱਛਣ ਆ ਨਾ, ਤੂੰ ਵੀ ਦਿਹਾੜੀ ਹੀ ਕਰੇਗਾ।
ਕੋਈ ਨੀ।
ਲੈ ਵੀ ਭਿੰਦਿਆ, ਤਨਖਾਹ ਮਿਲ ਗਈ, ਚੱਲ ਰਾਸ਼ਨ ਪਾਣੀ ਵੀ ਲਿਆਂਦਾ ਤੇ ਨਾਲੇ ਭਾਗ ਮੰਨਦੇ ਆਪਾਂ ਅੱਜ ਲਾਂਭੇ ਲਾ ਦਾਂਗੇ, ਉਹ ਵੀ ਲਿਆਊਗੀ ਆਪਦੇ ਸੂਟ ਸਾਟ, ਕਿੱਦੇ ਦੇ ਲਾਂਭੇ ਦੇਈ ਜਾਂਦੇ।
ਲੈ, ਮੁੱਛਾਂ ਨੂੰ ਵੱਟ ਦਿੰਦਾ ਆਉਂਦਾ, ਲੱਗਦਾ ਅੱਜ ਮਿਲ ਗਈ ਤਨਖਾਹ।
ਆ ਲੈ ਭਗਵਾਨ ਨੇ ਰਾਸ਼ਨ ਦਾ ਲਿਆਂਦਾ।
ਤਨਖਾਹ ਮਿਲ ਗਈ ਜੀ?
ਹਾਂ, ਤਨਖਾਹ ਮਿਲ ਗਈ ਜੀ। ਇੱਕ ਤਾਂ ਮੈਂ ਦੁੱਧ ਵਾਲੇ ਦੇ ਦੇ ਆਂਦੇ ਪੈਸੇ, ਇੱਕ ਆਪਾਂ ਪਿੱਛੇ ਮੀਤ ਦੀ ਫੀਸ ਭਰੀ ਸੀ ਨਾ, ਭੋਲੇ ਚਾਚੇ ਤੋਂ ਫੜੇ ਸੀਗੇ ਹਜ਼ਾਰ ਕੁ ਰੁਪਈਆ, ਤੇ ਮੈਂ ਭੋਲੇ ਚਾਚੇ ਨੂੰ ਵੀ ਆਉਂਦੇ ਹੋਏ ਦੇ ਹੀ ਆਇਆ ਮੈਂ।
ਤੇ ਮੇਰੇ ਸੂਟਾਂ ਲਈ ਜੀ?
ਤੇਰੇ ਸੂਟਾਂ ਵਾਸਤੇ ਵੀ ਦੇ ਦਿੰਦਾ ਹਜ਼ਾਰ ਪੰਦਰਾਂ ਸੌ ਰੁਪਈਆ ਜਿਹੜਾ ਬਚਿਆ ਹੈ, ਮਾੜਾ ਮੋਟਾ ਸਬਰ ਰੱਖਿਆ ਕਰ।
ਆਹੋ, ਸਬਰ ਨੇ ਤਾਂ ਮੇਰੀ ਜ਼ਿੰਦਗੀ ਫੂਕਤੀ, ਕਿੰਨੇ ਸਾਲ ਹੋ ਗਏ ਸਬਰ ਕਰਦੀ ਨੂੰ।
ਭਿੰਦੇ ਆ, ਘਰ ਬਾਰੇ ਤਾਂ ਇਹ ਜਮੀ ਨਹੀਂ ਸੋਚਦੀ ਹੈਗੀ, ਸੁਪਨੇ ਬਾਲੇ ਵੱਡੇ ਦੇਖਦੀ ਐ। ਫੀਲਿੰਗ ਤਾਂ ਐ ਲੈਂਦੀ ਐ ਜਿਵੇਂ ਮੇਰੀ ਪਿੱਠ ਟਾਟੇ ਬਿਰਲੇ ਨਾਲ ਲੱਗਦੀ ਹੋਵੇ। ਚਾਦਰ ਦੇਖ ਕੇ ਪੈਰ ਨਹੀਂ ਪਸਾਰਦੀ ਹੈਗੀ,
ਓਏ ਬੰਦਾ ਬੰਦਾ ਬੰਦਾ, ਓਏ ਓਏ, ਇੱਧਰ ਦੀ ਇੱਧਰ ਦੀ ਬੰਦਾ ਕੱਢ ਪਿੱਛੇ ਆ ਯਾਰ, ਦੇਖ ਲੈ ਨਾ ਓਏ, ਇੱਧਰ ਦੀ ਇੱਧਰ ਬੰਦਾ ਆ ਗਿਆ।
ਓਏ ਕਿੱਥੇ ਆ ਗਿਆ?
ਮੰਮੀ, ਮੈਂ ਤਾਂ ਪਬਜੀ ਖੇਡੀ ਜਾਂਦਾ ਸੀ।
ਕਿਹੜੀ ਪੱਬ ਜੀ ਵੇ? ਪਿਓ ਨੂੰ ਕਦੇ ਜੀ ਨਹੀਂ ਕਿਹਾ, ਗੇਮਾਂ ਨੂੰ ਜੀ ਕਹਿੰਦੀ ਨੇ ਪੱਬ ਜੀ।
ਓਏ ਇਹਦਾ ਨਾਂ ਵੀ ਪਬਜੀ ਆ।
ਸਾਰਾ ਦਿਨ ਫੋਨ ਤੇ ਹੀ ਲੱਗਿਆ ਰਿਹਾ ਕਰ, ਉਰੇ ਫੜਾ ਮੈਨੂੰ, ਚਾਰ ਅੱਖਰ ਪੜ੍ਹ ਵੀ ਲਿਆ ਕਰ।
ਮੈਂ ਤਾਂ ਫਿਰ ਕਬੱਡੀ ਖੇਡਣੀ ਆ ਨਾ।
ਜਾਂਦਾ ਇਹ ਕਬੱਡੀ ਖੇਡਣ, ਚੁੱਪ ਕਰਕੇ ਘਰੇ ਬਹਿ ਜਾ, ਮੈਂ ਬਾਜ਼ਾਰ ਚੱਲੀ ਆ। ਜੇ ਘਰੋਂ ਨਿਕਲਿਆ ਨਾ ਲੱਤਾਂ ਤੋੜ ਦੂੰ ਆਉਂਦੇ ਨੂੰ ਤੇਰੀਆਂ। ਚੁੱਪ ਕਰਕੇ ਬਹਿ ਜਾ ਘਰੇ।
ਆ ਮੰਮੀ ਨੇ ਨਾ ਸਾਰਾ ਸਵਾਦ ਖਰਾਬ ਕਰਤਾ। ਦੋ ਬੰਦੇ ਪਏ ਸੀ ਵਧੀਆ ਭੜਕਾਉਂਦੇ, ਚਕੰਡੇ ਨਾਲ ਕਰਦੇ ਅੱਜ। ਕੋਈ ਜ਼ਿੰਦਗੀ ਨਹੀਂ ਜਵਾਕਾਂ ਦੀ। ਚੱਲ ਮੀਸਿਆ, ਦਿਲ ਦੇ ਜਜ਼ਬਾਤ ਦਿਲ 'ਚ ਹੀ ਦੱਬ ਲਾ। ਕਿੱਥੇ ਖੇਡਣ ਦਿੰਦੇ ਆ ਇਹ ਕਬੱਡੀਆਂ।
ਮੀਤ,
ਹੂੰ।
ਮੈਂ ਚੱਲੀ ਆ ਬਾਹਰ ਆ।
ਚੱਲ ਡਾ ਲੈਣਾ। ਓਏ ਕਬੱਡੀ ਅੱਜ ਤੱਕ ਘਰੇ ਇਕੱਲੇ ਆ ਮੀਸਿਆ, ਜਿੰਨੀਆਂ ਮਰਜ਼ੀ ਰੇਡਾਂ ਪਾਈ ਚੱਲ, ਅੱਜ ਕੋਈ ਨਹੀਂ ਰੋਕਦਾ। ਚੱਲ ਜੇ ਗਰਾਊਂਡ ਦੀ ਗਏ ਕੀ ਹੋ ਗਿਆ, ਘਰੇ ਤਿਆਰੀ ਕਰ ਲੈਨੇ ਆ ਕਬੱਡੀ ਦੀ। ਚੱਲ।
ਆਹ ਸੇ ਬੁਟੀਕਾਂ, ਐਸਕੇ ਬੁਟੀਕ ਤੇ ਜਾਨੀ ਆ। ਕਹਿੰਦੇ ਕੱਪੜੇ ਵਧੀਆ ਮਿਲਦੇ ਆ ਇੱਥੇ, ਨਾਲੇ ਕਢਾਈ ਸੋਹਣੀ ਕੱਢਦੇ ਆ।
ਹਾਂਜੀ।
ਵੀਰੇ, ਮੈਂ ਕੋਈ ਸੂਟ ਵੇਖਣੇ ਸੀਗੇ।
ਇਹੋ ਜਿਹੀ
ਕਢਾਈ ਵਾਲੇ।
ਸਹੀ ਆ। ਇੱਕ ਤਾਂ ਆਹ ਪਿਆ ਜੀ, ਆਹ ਦੇਖੋ।
ਹਾਂ ਵੀਰੇ, ਸੂਟ ਤਾਂ ਸੋਹਣਾ ਗਾ।
ਹਾਂਜੀ, ਪੈਚ ਵਰਕ ਹੈ ਜੀ।
ਕੀ ਰੇ- ਕੀ ਰੇਟ ਆ ਵੀਰੇ ਇਹਦਾ?
ਇਹ ਚਾਰ ਹਜ਼ਾਰ ਦੀ ਰੇਂਜ ਹੈ ਜੀ।
ਨਹੀਂ ਵੀਰੇ, ਕੋਈ ਸਸਤਾ ਜਿਹਾ ਸੂਟ ਹੈ ਨਹੀਂਗਾ?
ਸਸਤਾ ਜਾਂ ਵੀਰੇ, ਸਸਤਾ ਜਾਂ ਤਾਂ ਕਿੰਨੇ ਕੁ ਦੀ ਰੇਂਜ 'ਚ ਲੈਣੇ ਆ?
ਪੰਜ ਸੌ ਦੀ ਰੇਂਜ ਚ ਹੋਵੇ ਬਸ।
ਉਹਦਾ ਫਿਰ ਵੀਰੇ ਇਦਾਂ ਹੀ ਦੇ ਮਿਲਣਗੇ, ਦੇਖੋ ਸਿੰਪਲ। ਜੇ ਤੁਸੀਂ ਵਰਕ ਕਰ ਲੈਣਾਗਾ ਇਹ ਚਾਰ ਹਜ਼ਾਰ ਦਾ ਹੋ ਗਿਆ, ਜੇ ਪੰਜ ਸੌ ਵਾਲੀ ਦੀ ਰੇਂਜ 'ਚ ਲੈਣਾ ਫਿਰ ਇਦਾਂ ਦਾ ਮਿਲੂਗਾ।
ਚੱਲ ਵੀਰੇ, ਆਹੀ ਦੇ ਦੇ ਫਿਰ। ਇੱਕ ਆ ਵੀ ਦੇ ਦੋ, ਇਹ ਵੀ ਪੰਜ ਸੌ ਦਾ ਹੀ ਨਾ?
ਹਾਂਜੀ ਹਾਂਜੀ, ਇੱਕੋ ਰੇਟ ਨੇ।
ਆ ਦੋਨੇ।
ਉਹ ਕੀ ਹਾਲ ਆ Sandhu ਸਾਹਿਬ?
ਕੀ ਹਾਲ ਸੇਠ ਜੀ?
ਕੀ ਹਾਲ ਆ Sandhu ਸਾਹਿਬ?
ਵਧੀਆ ਵਧੀਆ, ਉਹ ਠੀਕ ਠਾਕ ਹੋ?
ਬੜੇ ਦਿਨਾਂ ਬਾਅਦ ਗੇੜਾ ਮਾਰਿਆ। ਹੋਰ?
ਉਹ ਬਸ ਯਾਰ, ਕੰਮਾਂ ਕਾਰਾਂ 'ਚ ਟਾਈਮ ਹੀ ਨਹੀਂ ਲੱਗਦਾ। ਤੇ ਉਹ ਭਾਬੀ ਇਸ ਨੂੰ ਸੂਟ ਦੇ ਗਏ ਸੀ, ਪਸੰਦ ਕਰਕੇ ਸੀ, ਕਿਹੜੇ ਕਰਕੇ ਸੀ ਜੀ ਉਹ?
ਅੱਛਾ, ਆਹੀ ਹੈ ਵੀਰੇ, ਇੱਕ ਤਾਂ ਤੁਹਾਡਾ ਆਹ ਹੈਗਾ, ਇੱਕ ਤੁਹਾਡਾ ਉਹ ਵੀ ਹੈ ਦੋਨੇ।
ਰੈਡੀ ਹੋ ਗਏ?
ਹਾਂਜੀ ਹਾਂਜੀ, ਦੋਨੇ ਰੈਡੀ ਆ।
ਚਲੋ ਫਿਰ ਕਰ ਦਿਓ ਪੈਕ ਯਾਰ, ਮੈਨੂੰ ਥੋੜੀ ਕਾਹਲੀ ਹੈ, ਕੰਮ ਕਰ ਵਾਲੇ ਹੁਣ ਤੁਹਾਨੂੰ ਪਤਾ ਹੀ ਹੈ ਫਿਰ।
ਹੋਰ ਚਾਹ ਚੂਹ ਮੰਗਾਈਏ?
ਨਾ ਨਾ, ਬਸ ਮਿਹਰਬਾਨੀ ਮਿਹਰਬਾਨੀ ਜੀ। ਹੋਰ ਕੰਮ ਕਾਰ ਵਧੀਆ ਜੀ?
ਵਧੀਆ Sandhu ਸਾਹਿਬ, ਹੋਰ ਤੁਹਾਡੀ ਮਿਹਰਬਾਨੀ। ਠੀਕ ਹੈ, ਠੀਕ।
ਕਰ ਦਿਓ ਪੈਕ ਬਸ ਫਿਰ। ਬਸ ਹੁਣ ਅੱਗੇ ਵਿਆਹ ਵੀ ਚੱਲ ਪੈਣਾ, ਤੁਹਾਨੂੰ ਪਤਾ ਹੀ ਹੈ ਨਾ।
ਹਾਂਜੀ, ਵਿਆਹਾਂ ਦਾ ਸੀਜ਼ਨ ਆ ਤੇ ਤਾਂਹੀਓ।
ਹੂੰ। ਪੇਮੈਂਟ ਫਿਰ ਮੈਂ ਗੂਗਲ ਪੇ ਕਰ ਦਈ ਮੈਂ?
ਗੂਗਲ ਪੇ ਕਰ ਦਿਓ ਜੀ। ਤੁਹਾਡਾ ਚਾਰ ਇਹਦਾ ਹੋ ਗਿਆ ਜੀ, ਚਾਰ ਇਹਦਾ ਹੋ ਗਿਆ, ਅੱਠ ਹਜ਼ਾਰ ਹੋ ਗਿਆ ਜੀ।
ਅੱਛਾ, ਬਸ ਅੱਠ ਹਜ਼ਾਰ ਹੀ ਹੈ, ਉਹ ਕਰ ਦਿੰਦਾ ਬਸ ਮੈਂ।
ਹਾਂਜੀ ਹਾਂਜੀ, ਠੀਕ ਹੈ Sandhu ਸਾਹਿਬ।
ਆ ਲਓ ਜੀ, ਦੇਖ ਲਓ, ਹੋ ਗਈ।
ਹਾਂਜੀ ਹਾਂਜੀ, ਠੀਕ ਹੈ Sandhu ਸਾਹਿਬ।
ਚਲੋ ਠੀਕ ਹੈ ਸੀ, ਮਿਲਦੇ ਹਾਂ ਫਿਰ। ਠੀਕ ਹੈ, ਕਾਹਲੀ ਸੀ ਥੋੜੀ ਮੈਨੂੰ ਵੀ ਚਾਹ ਪੀ ਤੇਰੇ ਕੋਲ ਬਹਿ ਕੇ ਯਾਰ।
ਠੀਕ ਹੈ ਜੀ, Okay sir.
Okay okay.
ਵੀਰੇ, ਇਹ ਚਾਰ ਚਾਰ ਸੌ ਦੇ ਨਹੀਂ ਲੱਗਦੇ?
ਨਹੀਂ ਵੀਰੇ, ਚਾਰ ਚਾਰ ਸੌ ਦੇ ਨਹੀਂ ਲੱਗਣੇ। ਇਹ ਕਸਟਮਰ ਰੇਟ ਅੱਠ ਸੌ ਰੁਪਇਆ ਦਾ, ਤੇ ਤੁਹਾਨੂੰ ਪਹਿਲਾਂ ਹੀ ਲੈਸ ਕਰਕੇ ਲਾਇਆ ਹੈਗਾ, ਇਹ ਤੋਂ ਘੱਟ ਨਹੀਂ ਹੋਣੇ।
ਚਲੋ ਠੀਕ ਆ ਵੀਰੇ।
ਹਾਂਜੀ।
ਵੀਰੇ, ਆ ਮੁੰਡਾ ਕੌਣ ਸੀਗਾ?
ਇਹ ਸੰਧੂਆਂ ਦਾ ਮੁੰਡਾ ਵੀਰੇ, ਤੁਸੀਂ ਜਾਣਦੇ ਨਹੀਂ ਇਹਨਾਂ ਨੂੰ?
ਨਾ ਵੀਰੇ, ਮੈਂ ਤਾਂ ਨਹੀਂ ਜਾਣਦੀ।
ਨਹੀਂ ਵੀਰੇ, ਇਹਨਾਂ ਨੂੰ ਤਾਂ ਸਾਰੇ ਜਾਣਦੇ ਆ। ਆ ਬਾਰੇ ਬਾਰ ਜਿਹੜੀ ਹਵੇਲੀ ਨਹੀਂ ਹੈਗੀ ਮੇਨ ਰੋਡ ਤੇ, ਉਹ ਇਹਨਾਂ ਦੀ ਆ। ਬਹੁਤ ਕੰਮ ਆਉਂਦਾ ਆਪਣੇ ਕੋਲ ਇਹਨਾਂ ਦਾ, ਵੀ ਆਪਣੇ ਤੋਂ ਹੀ ਕੰਮ ਕਰਾਉਂਦੇ ਆ ਇਹ, ਜਾਂ ਹਜ਼ਾਰ ਤੱਕ ਦਾ ਕੰਮ ਕਰਾਉਂਦੇ ਆ ਆਪਣੇ ਤੋਂ। ਤੇ ਹਾਂਜੀ, ਸਾਰਾ Jalalabad ਜਾਣਦਾ ਇਹਨਾਂ ਨੂੰ।
ਚੱਲ ਕੋਈ ਨਾ, ਆ ਲੈ ਵੀਰੇ। ਠੀਕ ਆ ਵੀਰੇ, thank you.
Okay.
ਲੈ, ਕਿੱਡੇ ਵੱਡੇ ਘਰ ਦਾ ਮੁੰਡਾ ਸੀਗਾ, ਚਾਰ ਹਜ਼ਾਰ ਦੇ ਸੂਟ ਮਿੰਟਾਂ 'ਚ ਹੀ ਲੈ ਗਿਆ। ਮੇਰੀ ਮਾੜੀ ਕਿਸਮਤ ਆ ਜਿਹੜੇ ਨੰਗਾਂ ਦੇ ਘਰ ਵਿਆਹੀ ਗਈ। ਕਾਸ਼ ਮੈਂ ਵੀ ਐਡੇ ਵੱਡੇ ਘਰ ਵਿਆਹੀ ਜਾਂਦੀ ਤਾਂ ਮੈਂ ਵੀ ਅੱਜ ਚਾਰ ਚਾਰ ਹਜ਼ਾਰ ਦਾ ਸੂਟ ਪਾਉਂਦੀ। ਕਿੱਥੇ ਮੇਰੀ ਕਿਸਮਤ 'ਚ ਸੀ ਇਹ, ਫੁੱਟੀ ਕਿਸਮਤ ਹੈ ਮੇਰੀ ਤਾਂ, ਆ ਪੱਲੇ ਪੈ ਗਈ ਨੰਗਾਂ ਦੇ।